ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਕਰਦੇ ਹਾਂ ਜੀ ਚੈਨਲ YouTube ਵਾਲੇ ਫਾਰਮਰ ਤੇ। ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। 27 ਤੋਂ ਲੈ ਕੇ 31 ਮਈ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਬਹੁਤ ਵੱਡੀਆਂ ਹਲਚਲਾਂ ਦੇਖਣ ਨੂੰ ਮਿਲ ਰਹੀਆਂ ਨੇ, ਕਾਫੀ ਤਗੜੇ ਸਿਸਟਮ ਲੱਗਣ ਜਾ ਰਹੇ ਨੇ। ਗਰਮੀ ਵੀ ਆਪਣਾ ਰਿਕਾਰਡ ਤੋੜੇਗੀ, ਬਹੁਤੇ ਜੋ ਲੰਬੇ ਸਮੇਂ ਤੋਂ ਰਿਕਾਰਡ ਬਣੇ ਹੋਏ ਸਨ। ਮਾਹੌਲ ਇਸ ਤਰੀਕੇ ਦਾ ਬਣ ਰਿਹਾ ਕਿ ਗਰਮੀ ਇੰਨੀ ਜ਼ਿਆਦਾ ਵਧੇਗੀ ਕਿ ਕਾਫੀ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈ। ਕੀ ਅਲਰਟ ਨੇ, ਕਿਹੜੇ ਜ਼ਿਲ੍ਹੇ ਵਿੱਚ ਗਰਮੀ ਵਧੇਗੀ, ਕਿਹੜੇ ਜ਼ਿਲ੍ਹੇ ਵਿੱਚ ਹੀਟ ਵੇਵ ਦੇ ਅਲਰਟ ਨੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਕਿਸ ਕਿਸ ਦਿਨ ਮੀਂਹ ਹੋਵੇਗਾ, ਸਾਰੀ ਜਾਣਕਾਰੀ ਇਕੱਠੀ ਕਰ ਲਈ ਗਈ ਹੈ, ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਬਹੁਤ ਹੱਦ ਤੱਕ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੋ ਤਾਂ ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਸਾਫ਼ ਦਿਖਾਈ ਦੇ ਰਿਹਾ, ਕੋਈ ਬੱਦਲੀ ਸਿਸਟਮ ਨਹੀਂ ਹੈ, ਮੌਸਮ ਕਲੀਅਰ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਸਾਡੇ ਚੈਨਲ YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਸੀਂ ਮਿਸ ਨਾ ਕਰੋ ਅਤੇ ਹਰੇਕ ਜਾਣਕਾਰੀ ਸਮੇਂ ਸਿਰ ਲੈ ਕੇ ਲਾਹੇਵੰਦ ਹੋ ਸਕੋ। ਗੱਲ ਕੀਤੀ ਜਾਵੇ ਤਾਂ ਹਾਲਾਤਾਂ ਦੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਵਿਭਾਗ ਦੇ ਅਲਰਟ ਕੀ ਜਾਰੀ ਹੋਏ ਨੇ। ਅਲਰਟ ਦੇਖਦੇ ਹਾਂ ਜੀ। ਮੌਸਮ ਵਿਭਾਗ ਦੇ ਅਲਰਟ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਬਹੁਤ ਹੱਦ ਤੱਕ ਦੱਸਿਆ ਗਿਆ ਕਿ 27 ਤਰੀਕ ਤੋਂ ਲੈ ਕੇ 31 ਮਈ ਤੱਕ ਲਗਾਤਾਰ ਹਲਕੇ ਦਰਮਿਆਨੇ ਮੀਂਹ ਦੀ ਸੰਭਾਵਨਾ ਵੀ ਹੈ। ਤਾਪਮਾਨ ਵੀ ਵਧਣਗੇ, ਕਿਣਮਣ ਕਣੀ ਵੀ ਹੋਵੇਗੀ, ਤੇਜ਼ ਹਨੇਰੀਆਂ ਵੀ ਚੱਲਣਗੀਆਂ। ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ, ਇਹ ਵੀ ਜਾਣਕਾਰੀ ਸਾਂਝੀ ਕਰਦੇ ਹਾਂ। ਉਸ ਤੋਂ ਪਹਿਲਾਂ ਅਲਰਟ ਦੇਖ ਲੈਂਦੇ ਹਾਂ। ਫਿਲਹਾਲ ਯੈਲੋ ਅਲਰਟ ਜਾਰੀ ਹੋ ਚੁੱਕਿਆ, ਤੁਸੀਂ ਦੇਖੋਗੇ ਥੰਡਰਸਟਾਰਮ ਲਾਈਟਨਿੰਗ ਦਾ। 27 ਤਰੀਕ ਤੋਂ ਲੈ ਕੇ 31 ਮਈ ਤੱਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਥੰਡਰਸਟਾਰਮ ਲਾਈਟਨਿੰਗ ਦਾ ਅਲਰਟ ਹੈ ਜੀ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ 27 ਤਰੀਕ ਤੋਂ ਲੈ ਕੇ 31 ਤੱਕ ਲਗਾਤਾਰ ਥੰਡਰਸਟਾਰਮ ਲਾਈਟਨਿੰਗ, 40 ਤੋਂ 50 ਕਿਲੋਮੀਟਰ ਦੀ ਹਵਾ ਦੀ ਸਪੀਡ ਦੱਸੀ ਗਈ ਹੈ, ਪਰ ਇਹ ਪੂਰੇ ਪੰਜਾਬ ਵਿੱਚ ਨਹੀਂ ਹੈ, ਹਲਕੇ ਦਰਮਿਆਨੇ ਸਪੈਲ ਜ਼ਰੂਰ ਲੱਗਣਗੇ। ਫਿਲਹਾਲ ਗੱਲ ਕੀਤੀ ਜਾਵੇ ਤਾਂ ਹਵਾ ਦੀ ਦਿਸ਼ਾ ਉੱਤਰ ਪੱਛਮੀ ਚੱਲ ਰਹੀ ਹੈ, ਪੱਛਮ ਦੀ ਹਵਾ ਦੀ ਵਾਪਸੀ ਹੋਈ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਐਵਰੇਜ ਤਾਪਮਾਨ ਜੋ ਨਿਕਲ ਕੇ ਆ ਰਿਹਾ ਉਹ 40 ਡਿਗਰੀ ਤੋਂ ਥੱਲੇ ਹੈ, ਕਿਉਂਕਿ 24 ਤਰੀਕ ਨੂੰ ਜੋ ਮੀਂਹ ਦਾ ਸਪੈਲ ਲੱਗਿਆ ਹੈ ਉਸ ਦੇ ਨਾਲ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖੀ ਗਈ ਹੈ ਤੇ ਹੁਣ ਦੁਬਾਰਾ ਤੋਂ ਤਾਪਮਾਨ ਵਧਣਗੇ। ਹੁਣ ਦੁਬਾਰਾ ਤੋਂ ਪੱਛਮੀ ਹਵਾ ਤੋਂ ਪੂਰਬ ਦੀ ਹਵਾ ਦੀ ਵਾਪਸੀ ਹੋਵੇਗੀ। ਪੂਰਬ ਦੀ ਹਵਾ ਜਦੋਂ ਵੀ ਆਉਂਦੀ ਹੈ ਤਾਂ ਬੰਗਾਲ ਦੀ ਖਾੜੀ ਤੋਂ ਆਪਣੇ ਨਾਲ ਨਮੀ ਵਾਲੀ ਹਵਾਵਾਂ ਲੈ ਕੇ ਆਉਂਦੀ ਹੈ, ਗਰਮ ਹਵਾਵਾਂ ਹੁੰਦੀਆਂ ਨੇ, ਜਿਸ ਦੇ ਨਾਲ ਤਾਪਮਾਨ ਵੱਧਦੇ ਨੇ। ਹੁਣ ਮੁੜ ਤੋਂ ਫੇਰ 44, 45, 46 ਡਿਗਰੀ ਤੇ ਹੋ ਸਕਦਾ ਹੈ 50 ਡਿਗਰੀ ਤੱਕ ਵੀ ਤਾਪਮਾਨ ਆਉਂਦੇ 2-3 ਦਿਨਾਂ ਵਿੱਚ ਜਾ ਸਕਦਾ ਹੈ, ਜੋ ਮੌਸਮ ਵਿਭਾਗ ਦੇ ਅਲਰਟ ਜਾਰੀ ਹੋਏ ਨੇ। ਹੀਟ ਵੇਵ ਦਾ ਅਲਰਟ ਜਾਰੀ ਹੋ ਚੁੱਕਿਆ ਹੈ। ਮੇਨ ਤੌਰ ਤੇ ਇਹਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਮਲੋਟ, ਮੁਕਤਸਰ, ਬਰਨਾਲਾ, ਬਠਿੰਡਾ ਤੇ ਇਹ ਜਿਹੜੇ ਏਰੀਏ ਨੇ, ਇਹਨਾਂ ਵਿੱਚ ਜ਼ਿਆਦਾਤਰ ਗਰਮ ਮਾਹੌਲ ਬਣੇ ਰਹਿਣ ਦੀ ਉਮੀਦ ਹੈ, ਕਿਉਂਕਿ ਜਿਹੜੇ ਏਰੀਏ ਨੇ ਪਾਕਿਸਤਾਨ ਅਤੇ ਇਹ ਰਾਜਸਥਾਨ ਦਾ ਬਾਰਡਰ ਸ਼ੇਅਰ ਕਰਦੇ ਨੇ, ਇਹਨਾਂ ਵਿੱਚ ਗਰਮ ਹਵਾਵਾਂ ਅਕਸਰ ਹੀ ਦੇਖਣ ਨੂੰ ਮਿਲਦੀਆਂ ਨੇ ਤੇ ਇਹਨਾਂ ਇਲਾਕਿਆਂ ਵਿੱਚ ਸਭ ਤੋਂ ਵੱਧ ਗੱਲ ਕੀਤੀ ਜਾਵੇ ਤਾਂ ਮੌਨਸੂਨ ਦਾ ਇੰਤਜ਼ਾਰ ਕੀਤਾ ਜਾਂਦਾ ਹੈ। ਸਭ ਤੋਂ ਲੇਟ ਮੌਨਸੂਨ ਇਹਨਾਂ ਇਲਾਕਿਆਂ ਵਿੱਚ ਹੀ ਪਹੁੰਚਦਾ ਹੈ। ਤੇ ਬਾਕੀ ਗੱਲ ਕੀਤੀ ਜਾਵੇ ਤਾਂ ਹਾਲਾਤਾਂ ਦੀ, ਮੀਂਹ ਦੇ ਹਾਲਾਤ ਜਿਹੜੇ ਨੇ ਉਹ ਜ਼ਿਆਦਾਤਰ ਸਾਨੂੰ 29 ਤਰੀਕ ਸ਼ਾਮ ਤੋਂ ਲੈ ਕੇ 31 ਮਈ, 3 ਦਿਨ ਲਗਾਤਾਰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕੀਤੀ ਜਾਵੇ 27, 28 ਤਰੀਕ ਨੂੰ ਤੇਜ਼ ਹਵਾਵਾਂ, ਬੱਦਲਬਾਈ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲਣਗੀਆਂ। ਪਰ ਅਗਰ ਮੀਂਹ ਦੀ ਗੱਲ ਕੀਤੀ ਜਾਵੇ, ਤਗੜੇ ਸਿਸਟਮ ਜਿਹੜੇ ਲੱਗਣ ਦੀ ਉਮੀਦ ਹੈ, ਉਹ ਸਾਰੇ ਵੀ ਜਿੰਨੇ ਵੀ ਸਿਸਟਮ ਨੇ 29 ਮਈ ਤੋਂ ਲੈ ਕੇ 31 ਮਈ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਮੌਸਮ ਵਿਭਾਗ ਦੇ ਮੌਜੂਦਾ ਅਲਰਟ ਨੇ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕੀ ਹਾਲਾਤ ਨੇ, ਮੌਨਸੂਨ ਕਦੋਂ ਤੇ ਕਿਸ ਸਪੀਡ ਨਾਲ ਅੱਗੇ ਵਧ ਰਿਹਾ। ਹੁਣ ਦੇਖਦੇ ਹਾਂ ਜੀ ਮੌਨਸੂਨ ਦੀ ਅਪਡੇਟ। 2025 ਦੀ ਮੌਨਸੂਨੀ ਅਪਡੇਟ ਤੁਹਾਡੇ ਸਾਹਮਣੇ ਹੈ ਜੀ। ਕਾਫੀ ਸਪੀਡ ਨਾਲ ਮੌਨਸੂਨ ਚੱਲ ਰਿਹਾ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹ ਸਾਊਥ ਈਸਟ ਤੋਂ ਐਂਟਰ ਕਰਦਾ ਇੰਡੀਆ ਦੇ ਵਿੱਚ। ਤੁਸੀਂ ਦੇਖ ਰਹੇ ਹੋ ਜਿਹੜੀਆਂ ਨੀਲੀਆਂ ਰੇਖਾਵਾਂ ਦਿਖਾ ਰਹੇ ਨੇ, ਇੱਥੇ ਇੱਥੇ ਮੌਨਸੂਨ ਪਹੁੰਚ ਗਿਆ ਹੈ। ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਮਿਜ਼ੋਰਮ ਵਾਲੀ ਸਾਈਡ ਵੀ ਮੌਨਸੂਨ ਪਹੁੰਚ ਗਿਆ ਜੀ। ਇੱਥੇ 25 ਮਈ ਨੂੰ ਪਹੁੰਚਦਾ ਹੈ, ਪਰ ਸੌਰੀ, 1 ਜੂਨ ਨੂੰ ਪਹੁੰਚਦਾ, ਪਰ ਇਸ ਵਾਰ 25 ਮਈ ਨੂੰ ਪਹੁੰਚ ਗਿਆ, ਯਾਨੀ ਕਿ 5 ਦਿਨ ਐਡਵਾਂਸ ਚੱਲ ਰਿਹਾ। ਅਗਰ ਸਾਊਥ ਦੀ ਗੱਲ ਕੀਤੀ ਜਾਵੇ ਤਾਂ ਸਾਊਥ ਦੀ ਬੈਲਟ ਵਿੱਚ ਤੁਸੀਂ ਦੇਖੋਗੇ ਗੋਆ ਨੂੰ ਇਹ ਪਾਰ ਕਰ ਚੁੱਕਿਆ ਜੀ। ਕਰਨਾਟਕਾ, ਕੇਰਲਾ, ਤਾਮਿਲਨਾਡੂ ਨੂੰ ਐਂਟਰੀ ਇਸ ਦੀ ਖਤਮ ਹੋ ਚੁੱਕੀ ਹੈ, ਜਿੱਥੇ ਇਹ 25 ਮਈ ਨੂੰ ਪਹੁੰਚਿਆ, ਜਦ ਕਿ ਅਸਲ ਡੇਟ ਇਸ ਦੀ 5 ਜੂਨ ਹੁੰਦੀ ਹੈ ਪਹੁੰਚਣ ਦੀ। ਇਸ ਤੋਂ ਸਾਫ਼ ਕਲੀਅਰ ਹੋ ਰਿਹਾ ਕਿ 10 ਦਿਨ ਐਡਵਾਂਸ ਸਾਊਥ ਵਾਲੇ ਪਾਸੇ ਚੱਲ ਰਿਹਾ ਹੈ, 5 ਦਿਨ ਐਡਵਾਂਸ ਈਸਟ ਵਾਲੇ ਪਾਸੇ, ਯਾਨੀ ਕਿ ਪੂਰਬੀ ਦਿਸ਼ਾ ਵਿੱਚ ਚੱਲ ਰਿਹਾ ਹੈ। ਅਗਰ ਐਵਰੇਜ ਕੱਢੀ ਜਾਵੇ ਤਾਂ 7 ਦਿਨ ਦੀ ਐਵਰੇਜ ਨਿਕਲਦੀ ਹੈ ਜੀ। 7, 7.5 ਦਿਨ ਐਡਵਾਂਸ ਚੱਲ ਰਿਹਾ ਮੌਨਸੂਨ, ਜੋ ਕਿ ਇੱਕ ਚੰਗੀ ਗੱਲ ਹੈ। ਇਸ ਸਾਲ ਮੌਸਮ ਵਿਭਾਗ ਵੱਲੋਂ ਵੀ ਦੱਸਿਆ ਗਿਆ ਕਿ ਮੌਨਸੂਨ ਬਹੁਤ ਵਧੀਆ ਸਪੀਡ ਨਾਲ ਅੱਗੇ ਵਧ ਰਿਹਾ ਹੈ ਤੇ ਵਧੀਆ ਗਤੀ ਨਾਲ ਇਹ ਆ ਰਿਹਾ ਤੇ 110% ਚਾਂਸ ਨੇ ਨਾਰਮਲ ਮੌਨਸੂਨ ਨਾਲੋਂ। ਜਿੰਨਾ ਮੌਨਸੂਨ ਪਹਿਲੇ ਹੁੰਦਾ ਹੈ, ਤਾਂ ਇਸ ਸਾਲ ਉਮੀਦ ਹੈ ਕਿ 110%, ਯਾਨੀ ਕਿ 10% ਮੌਨਸੂਨ ਜ਼ਿਆਦਾ ਹੋਣ ਦੀ ਉਮੀਦ ਹੈ। ਭਾਰੀ ਮੀਂਹ ਪੰਜਾਬ ਦੇ ਵਿੱਚ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਇਸ ਦੀ ਡੇਟ ਹੈ ਜਿਹੜੀ ਉਹ 30 ਜੂਨ ਦੱਸੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ 30 ਜੂਨ ਇਹ ਵਾਲੀ ਰੇਖਾ ਜਿਹੜੀ ਬਣੀ ਹੋਈ ਹੈ, ਇਹ 30 ਜੂਨ ਦੀ ਬਣੀ ਹੋਈ ਹੈ, ਯਾਨੀ ਕਿ 30 ਜੂਨ ਦੇ ਨੇੜੇ ਤੇੜੇ ਇਹ ਪੰਜਾਬ ਦੇ ਵਿੱਚ ਐਂਟਰੀ ਕਰਨ ਦੀ ਉਮੀਦ ਹੈ। ਪਰ ਤਾਜ਼ਾ ਮੌਜੂਦਾ ਹਾਲਾਤਾਂ ਦੀ ਅਗਰ ਐਵਰੇਜ ਕੱਢੀ ਜਾਵੇ 7 ਦਿਨ ਵਾਲੀ, ਤਾਂ 23 ਤੋਂ 25 ਜੂਨ ਦੇ ਵਿੱਚ ਇਹ ਪੰਜਾਬ ਵਿੱਚ ਐਂਟਰੀ ਕਰ ਸਕਦਾ ਹੈ। ਪੰਜਾਬ ਦੇ ਵਿੱਚ ਮੀਂਹਾਂ ਦੀ ਐਂਟਰੀ ਹੋ ਜਾਵੇਗੀ। ਪਿਛਲੇ ਸਾਲ 1 ਜੁਲਾਈ ਦੀ ਤਰੀਕ ਦਿੱਤੀ ਗਈ ਸੀ, 5 ਦਿਨ ਲੇਟ ਆਇਆ ਸੀ, ਕਿਉਂਕਿ ਐਵਰੇਜ ਮੰਨੀ ਜਾਂਦੀ ਹੈ ਜਾਂ ਤਾਂ 5 ਦਿਨ ਪਹਿਲਾਂ ਜਾਂ 5 ਦਿਨ ਲੇਟ। ਇੱਕ ਪਿਛਲੇ 50 ਸਾਲ ਦੇ ਰਿਕਾਰਡ ਦੇ ਹਿਸਾਬ ਨਾਲ ਇਹ ਸਿੱਟਾ ਕੱਢਿਆ ਗਿਆ। ਤੇ ਹੁਣ ਉਮੀਦ ਹੈ ਕਿ 24, 25, 26 ਜੂਨ ਕਿਸੇ ਦਿਨ ਵੀ ਮੌਨਸੂਨ ਪੰਜਾਬ ਵਿੱਚ ਐਂਟਰੀ ਕਰ ਸਕਦਾ। ਬਾਕੀ ਜੋ ਵੀ ਹਾਲਾਤ ਹੋਣਗੇ, ਉਹ ਜਾਣਕਾਰੀ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਆਉਂਦੀ ਅਪਡੇਟਸ ਜੋ ਵੀ ਹੋਣਗੀਆਂ, ਉਹ ਅਗਲੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਜੋ ਵੀ ਅਪਡੇਟਸ ਹੋਣ, ਉਹ ਤੁਹਾਨੂੰ ਸਹੀ ਤਰੀਕੇ ਨਾਲ ਅਤੇ ਵਧੀਆ ਤਰੀਕੇ ਨਾਲ ਪਹੁੰਚਦੀਆਂ ਹੋ ਸਕਣ। ਮਿਲਦੇ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।